ਅੱਜ ਜਦੋਂ ਕਾਂਗਰਸ ਦੇ ਐਲਓਪੀ ਲੀਡਰ ਦੇ ਉੱਤੇ ਇਹ ਪਰਚਾ ਦਰਜ ਹੋ ਗਿਆ, ਇਹ ਪਰਚਾ ਤੁਸੀਂ ਕਹਿੰਦੇ ਹੋ ਕਿ ਗਲਤ ਹੋਇਆ, ਇਹਦੇ ਪਿੱਛੇ ਕਾਰਨ ਕੀ, ਕਿਉਂ ਲੱਗਦਾ ਗਲਤ ਹੈ?
ਕੀ ਭਗਵੰਤ ਮਾਨ ਤੇ ਪਰਚਾ ਹੋਇਆ? ਜਿਹਨੇ ਕਿਹਾ ਸੀ ਗੋਲਡੀ ਬਰਾੜ ਅਸੀਂ ਮੈਂ ਉੱਥੇ ਫੜ ਲਿਆ ਵਾ, ਉਹਦੇ ਉਹ ਉਹ ਤੇ ਪਰਚਾ ਹੋਇਆ? ਕਿ ਉਹਨੇ ਝੂਠ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਪੰਜਾਬ ਦੇ ਲੋਕਾਂ ਨੂੰ? ਇੰਟੈਲੀਜੈਂਸ ਨੇ ਸਾਰਿਆਂ ਨੇ ਕਹਿਤਾ ਸੀ ਵੀ ਸਿੱਧੂ ਮੂਸੇਵਾਲਾ ਨੂੰ ਖਤਰਾ, ਇਹਨਾਂ ਦੀਆਂ ਫਾਈਲਾਂ ਬੋਲਦੀਆਂ ਨੇ। ਉਹਦੇ ਵਿੱਚ ਉਸ ਤੋਂ ਬਾਅਦ ਸਿਕਿਉਰਿਟੀ ਵਿਡਰਾ ਕਰਕੇ ਫੇਸਬੁੱਕ ਤੇ ਪਾਉਣੀ, ਕਿ ਉਹਦੇ ਖਿਲਾਫ ਐਫ ਆਈ ਆਰ ਦਰਜ ਹੋਈ ਆ?
ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਠੀਕ ਹੈ, ਪਰ ਉਹਦਾ ਸਬੂਤ ਤਾਂ ਦੇਣ, ਸੋਰਸ ਤਾਂ ਦੱਸਣ, ਦੱਸਦੇ ਕਿਉਂ ਨਹੀਂ, ਲੁਕਦੇ ਕਿਉਂ ਫਿਰਦੇ?
ਉਹਨਾਂ ਨੇ ਗੱਲ ਅਵੇਅਰ ਕੀਤਾ, ਜਿਹੜਾ ਹੁਣ ਇਸ ਪਹਿਲਾਂ ਆਪਣੇ ਅਫਸਰਾਂ ਤੇ ਧਿਆਨ ਦੇਣ, ਜਿਹੜੇ ਆ ਬੰਬ ਚੱਲੇ ਆ ਉਹਦੀ ਇਨਫੋਰਮੇਸ਼ਨ ਇਹਨਾਂ ਕੋਲ ਹੈਗੀ ਸੀ? ਇਹਨਾਂ ਦਾ ਕੇਜਰੀਵਾਲ ਕਹਿ ਰਿਹਾ ਪੰਜਾਬ 'ਚ ਵੀ ਨਸ਼ੇ ਬਹੁਤ ਵੱਧ ਗਏ, ਯੁੱਧ ਛੇੜਤਾ, ਫਿਰ ਉਹਦੇ ਖਿਲਾਫ ਉਹ ਝੂਠਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਪੰਜਾਬ ਕਾਂਗਰਸ ਭਵਨ ਦੇ ਵਿੱਚ ਸਮੂਹ ਕਾਂਗਰਸੀ ਵਰਕਰ ਤੋਂ ਲੈ ਕੇ ਲੀਡਰਾਂ ਤੱਕ ਸਾਰਿਆਂ ਦਾ ਇਕੱਠ ਹੋਇਆ ਕਿ ਪ੍ਰਤਾਪ ਸਿੰਘ ਬਾਜਵਾ ਤੇ ਕੀਤੀ ਕਾਰਵਾਈ ਗਲਤ ਹੈ, ਪੰਜਾਬ ਸਰਕਾਰ ਨੇ ਨਿਸ਼ਾਨਾ ਕਿਉਂ ਬਣਾਇਆ, ਉਹਨਾਂ ਦਾ ਬਿਆਨ ਵਿਵਾਦਾਂ ਵਿੱਚ ਕਿਉਂ ਘਿਰ ਗਿਆ। ਇਸ ਸਾਰੇ ਮਸਲੇ ਤੇ ਗੱਲਬਾਤ ਕਰਾਂਗੇ। ਮੋਹਾਲੀ ਨਗਰ ਨਿਗਮ ਦੇ ਡਿਪਟੀ ਮੇਅਰ Kuljit Bedi ਜੀ ਸਾਡੇ ਨਾਲ ਹੈ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਸਟੈਂਡ ਕੀ ਆ, ਕੀ ਸਮਝਦੇ ਆ ਕਿ ਵਿਰੋਧ ਕਰ ਰਿਹਾ ਤੇ ਉਸ ਦੇ ਵਿਰੋਧ ਕਰਨ ਪਿੱਛੇ ਕਾਰਨ ਕੀ ਪਏ ਨੇ, ਸਾਰੀ ਗੱਲਬਾਤ ਕਰਾਂਗੇ। ਬੇਦੀ ਜੀ, ਤੁਸੀਂ ਹੋਰ ਵੀ ਮਾਮਲਿਆਂ ਦੇ ਉੱਤੇ ਤੇ ਬੇਬਾਕੀ ਨਾਲ ਆਪਣੀ ਗੱਲ ਰੱਖਦੇ ਹੋ, ਪਰ ਅੱਜ ਜਦੋਂ ਕਾਂਗਰਸ ਦੇ ਐਲਓਪੀ ਲੀਡਰ ਦੇ ਉੱਤੇ ਇਹ ਪਰਚਾ ਦਰਜ ਹੋ ਗਿਆ, ਇਹ ਪਰਚਾ ਤੁਸੀਂ ਕਹਿੰਦੇ ਹੋ ਕਿ ਗਲਤ ਹੋਇਆ, ਇਹਦੇ ਪਿੱਛੇ ਕਾਰਨ ਕੀ, ਕਿਉਂ ਲੱਗਦਾ ਗਲਤ ਹੈ?
ਦੇਖੋ, ਕਿਉਂਕਿ ਇਹ ਸਰਕਾਰ ਨੇ ਧਿਆਨ ਭਟਕਾਉਣ ਵਾਸਤੇ ਕੀਤਾ, ਮੁੱਦਿਆਂ ਤੋਂ ਹਟਾਉਣ ਵਾਸਤੇ ਕੀਤਾ, ਉਸ ਕਰਕੇ ਅਸੀਂ ਕਹਿ ਰਹੇ ਹਾਂ, ਕਾਂਗਰਸ ਪਾਰਟੀ ਕਹਿ ਰਹੀ ਆ, ਕਿਉਂਕਿ ਅੱਜ ਜੇ ਇਹ ਪਰਚਾ ਹੁੰਦਾ ਤਾਂ ਕੇਜਰੀਵਾਲ ਤੇ ਹੀ ਬਣਦਾ ਪਰਚਾ ਹੁੰਦਾ, ਤੇ ਭਗਵੰਤ ਮਾਨ ਤੇ ਵੀ ਗੱਲਾਂ ਹੁੰਦੀਆਂ ਜਿਹੜੀਆਂ ਉਹਨਾਂ ਗੱਲਾਂ ਕੀਤੀਆਂ।
ਕਿਉਂ, ਉਹਨਾਂ ਨੇ ਇਹੋ ਜਿਹੀ ਕਿਹੜੀ ਗੱਲ ਕੀਤੀ ਹੈ?
ਕੇਜਰੀਵਾਲ ਨੇ ਕਿਹਾ ਵੀ ਜਮਨਾ 'ਚ ਜ਼ਹਿਰ ਮਿਕਸ ਕਰ ਦਿੱਤਾ ਗਿਆ ਲੋਕ ਹਰਿਆਣਾ ਵੱਲੋਂ ਕਿ ਸਾਰੇ ਦਿੱਲੀ ਮਰ ਜਾਣੀ ਆ, ਤੇ ਕੀ ਉਹ ਤੇ ਪਰਚਾ ਹੋਇਆ? ਕੀ ਭਗਵੰਤ ਮਾਨ ਤੇ ਪਰਚਾ ਹੋਇਆ? ਜਿਹਨੇ ਕਿਹਾ ਸੀ ਗੋਲਡੀ ਬਰਾੜ ਅਸੀਂ ਮੈਂ ਉੱਥੇ ਫੜ ਲਿਆ ਵਾ, ਉਹਦੇ ਉਹ ਉਹ ਤੇ ਪਰਚਾ ਹੋਇਆ? ਕਿ ਉਹਨੇ ਝੂਠ ਲੋਕਾਂ ਨੂੰ ਗੁੰਮਰਾਹ ਨਹੀਂ ਕੀਤਾ ਪੰਜਾਬ ਦੇ ਲੋਕਾਂ ਨੂੰ, ਲੋਕਾਂ 'ਚ ਦਹਿਸ਼ਤ ਨਹੀਂ ਫੈਲਾਈ ਕੀਤੀ? ਔਰ ਜੇ ਅੱਜ ਜੇ ਇੰਟੈਲੀਜੈਂਸ ਨੇ ਸਾਰਿਆਂ ਨੇ ਕਹਿਤਾ ਸੀ ਵੀ ਸਿੱਧੂ ਮੂਸੇਵਾਲਾ ਨੂੰ ਖਤਰਾ, ਇਹਨਾਂ ਦੀਆਂ ਫਾਈਲਾਂ ਬੋਲਦੀਆਂ ਨੇ, ਉਹਦੇ ਵਿੱਚ ਉਸ ਤੋਂ ਬਾਅਦ ਸਿਕਿਉਰਿਟੀ ਵਿਡਰਾ ਕਰਕੇ ਫੇਸਬੁੱਕ ਤੇ ਪਾਉਣੀ, ਕਿ ਉਹਦੇ ਖਿਲਾਫ ਐਫ ਆਈ ਆਰ ਦਰਜ ਹੋਈ ਆ? ਉਹਦੇ ਖਿਲਾਫ ਪਰਚਾ ਦਰਜ ਹੋਇਆ? ਅੱਜ ਕੀ ਪਟਿਆਲਾ ਦੇ ਵਿੱਚ ਜਿਹੜਾ ਉਸ ਫੌਜੀ ਜਵਾਨ ਦੇ ਖਿਲਾਫ ਜਿਨ੍ਹਾਂ ਨੇ ਉਹਨੂੰ ਮਾਰਿਆ ਕੁੱਟਿਆ, ਸੜਕਾਂ ਤੇ ਲੋਕ ਆਏ ਨੇ, ਉੱਥੇ ਕਿਸੇ ਦੇ ਖਿਲਾਫ ਪਰਚਾ ਕਾਰਵਾਈ ਹੋਈ ਆ? ਕਿਉਂਕਿ ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਮੁੱਦਿਆਂ ਤੇ ਲੋਕਾਂ ਦੀ ਗੱਲ ਕਰਦਾ, ਪੰਜਾਬ ਦੇ ਜਿਹੜਾ ਇਸ ਵੇਲੇ ਲਾਅ ਆਰਡਰ ਦਾ ਹਾਲਾਤ ਤੁਸੀਂ ਤੁਸੀਂ ਰੋਜ਼ ਮੀਡੀਆ 'ਚ ਦਿਖਾ ਰਹੇ ਹੋ, ਅੱਜ ਪੰਜਾਬ ਦਾ ਹਾਲਾਤ ਕੀ ਦੇ, ਹਰ ਬੰਦਾ ਦਹਿਸ਼ਤ 'ਚ ਆ, ਜਿੱਥੇ ਮਰਜ਼ੀ ਗੋਲੀ ਕੋ ਮਾਰ ਜਾਂਦਾ।
ਪਰ ਮੁੱਖ ਮੰਤਰੀ ਜਵਾਬ ਲੈਣਾ ਇਹ ਚਾਹੁੰਦੇ, ਉਹਨਾਂ ਨੇ ਜਿਹੜੀ ਵੀਡੀਓ ਜਾਰੀ ਕੀਤੀ ਉਹ ਕਹਿੰਦੇ ਕਿ ਪ੍ਰਤਾਪ ਸਿੰਘ ਬਾਜਵਾ ਨੇ ਬਿਆਨ ਦਿੱਤਾ ਠੀਕ ਹੈ, ਪਰ ਉਹਦਾ ਸਬੂਤ ਤਾਂ ਦੇਣ, ਸੋਰਸ ਤਾਂ ਦੱਸਣ, ਦੱਸਦੇ ਕਿਉਂ ਨਹੀਂ, ਲੁਕਦੇ ਕਿਉਂ ਫਿਰਦੇ ਆ?
ਉਹਨਾਂ ਨੇ ਲੁਕਦਾ ਉਹਨਾਂ ਦਾ ਨਹੀਂ, ਉਹਨਾਂ ਨੇ ਗੱਲ ਅਵੇਅਰ ਕੀਤਾ, ਜਿਹੜਾ ਹੁਣ ਇਸ ਪਹਿਲਾਂ ਆਪਣੇ ਅਫਸਰਾਂ ਤੇ ਧਿਆਨ ਦੇਣ, ਜਿਹੜੇ ਆ ਬੰਬ ਚੱਲੇ ਆ ਉਹਦੀ ਇਨਫੋਰਮੇਸ਼ਨ ਇਹਨਾਂ ਕੋਲ ਹੈਗੀ ਸੀ? ਇੰਟੈਲੀਜੈਂਸ ਕਾਹਦੇ ਲਈ ਹੁੰਦੀ ਆ? ਇੰਟੈਲੀਜੈਂਸ ਇਹਨਾਂ ਦੇ ਆਪਣੇ ਮੋਹਾਲੀ ਦੇ ਵਿੱਚ ਇੰਟੈਲੀਜੈਂਸ ਦਫ਼ਤਰ ਦੇ ਬਾਹਰ ਤੇ ਧਮਾਕਾ ਹੋ ਜਾਂਦਾ ਇੰਟੈਲੀਜੈਂਸ ਉੱਥੇ, ਉਹ ਤੇ ਇਹਨਾਂ ਨੂੰ ਪਤਾ ਨਹੀਂ ਲੱਗਦਾ। ਬਾਜਵਾ ਸਾਹਿਬ ਨੂੰ ਕਿਸੇ ਨਾ ਕਿਸੇ ਸੋਰਸ, ਕਿਉਂਕਿ ਐਲਓਪੀ ਲੀਡਰ ਨੇ, ਪੰਜਾਬ ਦੇ ਬਹੁਤ ਉਹ ਉਹਨਾਂ ਦੇ ਕੋਲ ਸੋਰਸ ਨੇ, ਲੀਡਰਸ਼ਿਪ, ਉਹਨਾਂ ਦੇ ਅਫਸਰ ਸਾਹਿਬਾਨ ਭਾਵੇਂ ਮੈਂਬਰ ਪਾਰਲੀਮੈਂਟ ਰਹੇ ਨੇ, ਪ੍ਰਦੇਸ਼ ਦੇ ਪ੍ਰਧਾਨ ਰਹੇ ਨੇ, ਆਪੋਜੀਸ਼ਨ ਲੀਡਰ ਨੇ, ਜੇ ਉਹਨਾਂ ਨੂੰ ਕਿਸੇ ਨੇ ਇਨਫੋਰਮੇਸ਼ਨ ਦਿੱਤੀ। ਉਸ ਤੋਂ ਇਲਾਵਾ ਇਹ ਤੇ ਖਬਰ ਅਖਬਾਰ 'ਚ ਯਾਰ ਛਪ ਚੁੱਕੀ ਆ। ਅਖਬਾਰ ਦੀ ਛਪਤ ਉਹਨਾਂ ਹਵਾਲਾ ਅਖਬਾਰ ਦਾ ਦਿੱਤਾ ਵੀ ਖਬਰ ਛਪੀ ਆ। ਕੀ ਸੋਰਸ ਅਫਸਰ ਨੇ, ਜਿਸ ਅਫਸਰ ਨੇ ਅਖਬਾਰ ਵਾਲਿਆਂ ਨੇ ਦੱਸਿਆ, ਜਿਸ ਅਫਸਰ ਨੇ ਉਸ ਪੱਤਰਕਾਰ ਨੂੰ ਦੱਸਿਆ ਜਿਹਨੇ ਸਵਾਲ ਪੁੱਛਿਆ, ਜਿਹੜੀ ਇੰਟਰ ਉਹਨੇ ਲਾਈ ਹੈ, ਕੀ ਉਹ 'ਤੇ ਪਰਚਾ ਹੋਇਆ? ਇਹ ਸਿਰਫ ਕਿਉਂਕਿ ਉਹ ਉਹਨਾਂ ਕੋਲ ਬਹਾਨਾ ਕੋਈ ਨਹੀਂ, ਕੋਈ ਨਾ ਕੋਈ ਡਰਾਉਣ ਵਾਸਤੇ ਕਾਂਗਰਸ ਪਾਰਟੀ ਨੂੰ ਇਹ ਸਾਰੇ ਡਰਾਮੇਬਾਜ਼ੀ ਕਰ ਰਿਹਾ ਭਗਵੰਤ ਮਾਨ, ਕਿਉਂਕਿ ਲੋਕ ਸਵਾਲ ਪੁੱਛ ਰਹੇ ਨੇ। ਅੱਜ ਲੋਕ ਇਹਨਾਂ ਕੋਲ ਸੜਕ, ਅੱਜ ਕਿਉਂਕਿ ਲੁਧਿਆਣੇ ਦੀ ਚੋਣ ਆ, ਉੱਥੇ ਲੋਕ ਸਵਾਲ ਪੁੱਛ ਰਹੇ ਨੇ, ਉੱਥੇ ਐਲਓਪੀ ਨੇ ਵੀ ਜਾਣਾ, ਉੱਥੇ ਸਾਰੀ ਲੀਡਰਸ਼ਿਪ ਨੇ ਜਾਣਾ, ਉਹਦਾ ਧਿਆਨ ਹਟਾ ਕੇ ਇੱਧਰ ਨੂੰ ਲਾਉਣ ਵਾਸਤੇ।
ਬੇਦੀ ਸਾਹਿਬ, ਜਿਵੇਂ ਧਿਆਨ ਭਟਾਉਣ ਦੀ ਜਾਂ ਹਟਾਉਣ ਦੀ ਜਾਂ ਭਟਕਾਉਣ ਦੀ ਤੁਸੀਂ ਗੱਲ ਕੀਤੀ ਹੈ, ਲੋਕ ਤੇ ਵੀ ਸਵਾਲ ਕਰ ਰਹੇ ਆ, ਕਹਿੰਦੇ ਆਪੋਜੀਸ਼ਨ ਵੀ ਇੰਨੀ ਕਮਜ਼ੋਰ ਹੈ, ਇਸੇ ਕਰਕੇ ਸਰਕਾਰ ਨੂੰ ਆਪਣੀ ਮਰਜ਼ੀ ਦੇ ਨਾਲ ਕਾਰਵਾਈ ਕਰਨ ਦਾ ਮੌਕਾ ਮਿਲ ਜਾਂਦਾ। ਆਪੋਜੀਸ਼ਨ ਸਟਰੋਂਗ ਨਹੀਂ ਹੈ, ਮਜ਼ਬੂਤ ਨਹੀਂ ਹੈ, ਇਕੱਠੇ ਨਹੀਂ ਬਹਿੰਦੇ ਚਾਰ ਜਣੇ।
ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਆਪੋਜੀਸ਼ਨ ਸਟਰੋਂਗ ਆ ਤਾਂ ਹੀ ਸਰਕਾਰ ਜਿਹੜੀ ਹੈ ਸਵਾਲ ਚੁੱਕ ਰਿਹਾ, ਕਿਉਂਕਿ ਇਹ ਸਰਕਾਰ ਆਪੋਜੀਸ਼ਨ ਸਰਕਾਰਾਂ ਦਾ ਕੰਮ ਤੇ ਆਪੋਜੀਸ਼ਨ ਦਾ ਕੰਮ ਹੁੰਦਾ ਇੱਕ ਮਿੰਟ ਤਾਲਮੇਲ ਕਰਨਾ, ਦੁਸ਼ਮਣ ਨਹੀਂ ਸਮਝਣਾ। ਇਹ ਜਿਸ ਤਰ੍ਹਾਂ ਵਿਧਾਨ ਸਭਾ ਦੇ ਵਿੱਚ ਅੱਖਾਂ 'ਚ ਅੱਖਾਂ 'ਚ ਅੱਖਾਂ ਪਾ ਕੇ ਗੱਲ, ਉੱਥੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਨਹੀਂ ਕਰਨੀ ਹੁੰਦੀ, ਉੱਥੇ ਤੱਥਾਂ 'ਤੇ ਗੱਲ ਕਰਨੀ ਹੁੰਦੀ ਆ, ਉੱਥੇ ਡਿਬੇਟ ਕਰਨੀ ਹੁੰਦੀ ਆ, ਉੱਥੇ ਲੋਕਾਂ ਨੂੰ ਆਵਾਜ਼ ਜਿਹੜੀ ਸਾਹਮਣੇ ਵਾਲੀ ਸੁਣਨੀ ਹੁੰਦੀ ਆ। ਐਤਕੀ ਬਜਟ ਸੈਸ਼ਨ ਕਿੰਨੇ ਦਿਨ, ਇਹ ਕਹਿੰਦੇ ਹੁੰਦੇ ਸਨ ਵੀ ਅਸੀਂ ਤੇ ਸੈਸ਼ਨ ਲੰਬਾ ਚਾਹੀਦਾ, ਕਿੰਨੇ ਦਿਨ ਚੱਲਿਆ? ਆਪ ਮੁੱਖ ਮੰਤਰੀ ਆਇਆ ਨਹੀਂ। ਅੱਜ ਇਹ ਕਹਿੰਦੇ ਹੁੰਦੇ ਸਨ ਮੁਰਗੀ ਖਾਨੇ ਖੋਲ੍ਹ ਲਓ, ਅੱਜ ਕਿੰਨੇ ਬੰਦੇ ਇਹਦੇ ਕੋਲ ਨੇ ਸਿਕਿਉਰਿਟੀ ਦੇ, ਇਹਦੇ ਪਰਿਵਾਰ ਕੋਲ ਨੇ। ਅੱਜ ਯਾਰ ਸੜਕਾਂ ਜਾਮ ਕਰ ਦਿੰਦੇ ਨੇ, ਇਹ ਗੁਰਦੁਆਰੇ ਜਾਂਦੇ ਨੇ, ਉੱਥੇ ਜਾ ਕੇ ਸੜਕ ਲੋਕਾਂ ਦੇ ਸ਼ਰਧਾਲੂਆਂ ਨੂੰ ਬਾਹਰ ਖਿਲਾਰ ਦਿੰਦੇ ਨੇ। ਇਹ ਬਦਲਾਅ ਦੀ ਗੱਲ ਕਰਦੇ ਆ। ਇਹ ਬਦਲਾਅ ਕਰਕੇ ਆਏ ਸਨ ਵੀ ਅਸੀਂ ਬਾਥਰੂਮਾਂ ਦੇ ਉੱਤੇ, ਭਗਵੰਤ ਮਾਨ ਬੋਲਦਾ ਹੁੰਦਾ ਸੀ ਵੀ ਵੀ ਮੈਂ ਤੇ ਮਿਸਤਰੀ ਦਾ ਨਾਂ ਲਿਖਾਉਣਾ, ਮੈਂ ਤੇ ਉਹ ਸੇਵਾਦਾਰ ਦਾ ਨਾਂ ਲਿਖਾਉਣਾ ਜਿਹਨੇ ਮੇਰੇ ਉੱਥੇ ਆਪਣਾ ਇੱਟਾਂ ਚੱਕੀਆਂ ਨੇ। ਅੱਜ ਮੁੱਖ ਮੰਤਰੀ ਬਾਥਰੂਮਾਂ ਦੀ ਨਵਾਂ ਨਹੀਂ ਬਣਾਇਆ, ਉਹਦਾ ਨਵੀਨੀਕਰਨ, ਬਾਥਰੂਮ ਦਾ ਨਵੀਨੀਕਰਨ, ਸੀਟ ਨਵੀਂ ਲਾਤੀ, ਉਹਦੇ ਉਦਘਾਟਨ ਕਰ ਰਹੇ ਨੇ, ਮੰਥਲੀ ਲਾ ਰਹੇ ਨੇ। ਜਿਹੜੀ ਇਹ ਸਿੱਖਿਆ ਦੀ ਕ੍ਰਾਂਤੀ ਆਂਦੀ ਹੈ, ਅੱਜ ਯੁੱਧ ਨਸ਼ਿਆਂ ਵਿਰੁੱਧ ਦੀ ਗੱਲ ਕਰਦੇ ਨੇ। ਇਹਨਾਂ ਦਾ ਕੇਜਰੀਵਾਲ ਕਹਿ ਰਿਹਾ ਪੰਜਾਬ 'ਚ ਵੀ ਨਸ਼ੇ ਬਹੁਤ ਵੱਧ ਗਏ, ਯੁੱਧ ਛੇੜਤਾ, ਫਿਰ ਇਹ ਉਹਦੇ ਖਿਲਾਫ ਉਹ ਝੂਠਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ।
ਜਿਵੇਂ ਤੁਸੀਂ ਇਹ ਸਾਰੀਆਂ ਗੱਲਾਂ ਕੀਤੀਆਂ, ਐਫ ਆਈ ਆਰ ਜਦੋਂ ਪੜ੍ਹੀਏ ਨਾ ਪ੍ਰਤਾਪ ਸਿੰਘ ਬਾਜਵਾ ਖਿਲਾਫ ਹੋਈ, ਜਿਨ੍ਹਾਂ ਨੇ ਕੀਤੀ ਸ਼ਿਕਾਇਤਕਰਤਾ ਨੇ ਵਿੱਚ ਕਾਂਸਟੇਬਲ, ਉਹ ਕਹਿੰਦੇ ਕਿ ਇਹਦੇ ਨਾਲ ਪੰਜਾਬ ਦੀ ਸ਼ਾਂਤੀ ਨੂੰ ਭੰਗ ਕਰਨ ਦੀ ਗੱਲ ਹੋਈ ਹੈ, ਇਹਦੇ ਵਿੱਚ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨ ਦੀ ਗੱਲ ਕੀਤੀ ਹੈ ਪ੍ਰਤਾਪ ਸਿੰਘ ਬਾਜਵਾ।
ਚਲੋ ਉਹ ਤੇ ਸਰਕਾਰਾਂ ਜਦੋਂ ਇੱਕ ਕਨਸਟੇਬਲ ਵਿਚਾਰੇ ਨੂੰ ਜੋ ਆਦੇਸ਼ ਦਿੱਤਾ ਅਫਸਰ ਸੇਵਾ ਨੂੰ, ਉਹਦਾ ਉਹਦਾ ਉਹ ਤੇ ਮੋਹਰਾ ਵਾ ਇੱਕ, ਉਹ ਤੇ ਇੱਕ ਪਿਆਦਾ ਵਾ, ਉਹ ਤੇ ਜੋ ਅਫਸਰ ਸਾਹਿਬਾਨ ਨੇ ਕਹਿਣਾ ਫਿਰ ਬਿਆਨ ਦੇ ਦੇ, ਉਹ ਵਿਚਾਰੇ ਨੂੰ ਭਾਵੇਂ ਪਤਾ ਵੀ ਨਾ ਹੋਵੇ ਮੇਰੇ ਬਿਆਨ ਕਿੱਥੇ ਕੀ ਲਿਖ ਲਿਆ ਨਾ, ਉਹਦੇ ਸਾਈਨ ਕਹਿਤਾ ਹੋਵੇ ਉਹਦੇ ਕਾਨੂੰਨ ਆਪਣਾ ਉਹ ਬੀਬੀ ਵਿਚਾਰੀ ਨੂੰ ਕੀ ਪਤਾ ਤੁਹਾਨੂੰ ਵੀ ਉਹਨੇ ਉਹਨੇ ਕਿੰਨਾ ਉਹਨੇ ਉਹਦੇ ਨਾਲ ਉਹ ਵਿਚਰੀ ਹੋਏਗੀ।
ਬੀਬੀ ਕੌਣ? ਜੇ ਸਰਕਾਰ ਇਸ ਮਾਮਲੇ ਤੇ ਅੜੀ ਰਹਿੰਦੀ ਹੈ ਕਿ ਨਹੀਂ ਅਸੀਂ ਤੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਨਾ ਹੈ, ਤਫਤੀਸ਼ ਵੀ ਕਰਾਂਗੇ, ਪੁਲਿਸ ਸੱਦੂਗੀ ਵੀ ਪ੍ਰਤਾਪ ਸਿੰਘ ਬਾਜਵਾ ਨੂੰ, ਤਾਂ ਫਿਰ ਅਗਲੀ ਰਣਨੀਤੀ ਕੀ ਬਚਦੀ ਹੈ?
ਉਹ ਸਲਾਹ ਕਰ ਰਹੇ ਨੇ, ਬਾਕੀ ਹਾਈ ਕੋਰਟ 'ਚ।
ਕੇਸ ਨਹੀਂ ਹੈ। ਹਾਈ ਕੋਰਟ ਨੇ ਆਪਣਾ ਜੋ ਅੱਜ ਆਦੇਸ਼ ਦੇਣਗੇ, ਕੋਈ ਜੋ ਅਸੀਂ ਅਸ- ਕਾਨੂੰਨ ਦਾ ਸਤਿਕਾਰ ਕਰਦੇ ਆ। ਬਾਜਵਾ ਸਾਹਿਬ ਨਾ ਡਰਦੇ ਨੇ, ਨਾ ਉਹ ਆਪਣਾ ਕੋਈ ਕਾਨ- ਲੁਕਾਉਂਦੇ ਨੇ। ਪੇਸ਼ ਵੀ ਹੋਣਗੇ ਜੇ ਅਦ- ਕੋਰਟ ਦੇਵੇਗੀ। ਜੋ ਉਹਨਾਂ ਦਾ ਕਾਨੂੰਨੀ ਰਾਈਟ ਆ, ਉਹ ਲੈਣ ਤੋਂ ਬਾਅਦ ਲੀਡਰਸ਼ਿਪ ਦੀ ਸਲਾਹ ਨਾਲ ਜੋ ਫੈਸਲਾ ਹੋਏਗਾ, ਉਹ ਤੇ ਅਮਲ ਕਰਨਗੇ। ਸਾਰੀ ਕਾਂਗਰਸ ਉਹਨਾਂ ਨਾਲ ਆ, ਅੱਜ ਸਾਰੀ ਲੀਡਰਸ਼ਿਪ ਉਹਨਾਂ ਨਾਲ ਆ, ਪੰਜਾਬ ਦੇ ਲੋਕ ਉਹਨਾਂ ਨਾਲ ਨੇ।
ਬਹੁਤ ਸ਼ੁਕਰੀਆ।
ਧੰਨਵਾਦ।
ਤੇ Kuljit Bedi ਜਿਨ੍ਹਾਂ ਨੇ ਆਪਣੀ ਗੱਲ ਰੱਖੀ ਹੈ ਕਿ ਪ੍ਰਤਾਪ ਸਿੰਘ ਬਾਜਵਾ ਨੇ ਕੁਝ ਵੀ ਗਲਤ ਨਹੀਂ ਕਿਹਾ, ਜੋ ਚੱਲ ਰਿਹਾ ਸੀ ਉਸੇ ਦੇ ਵਿੱਚੋਂ ਕੀਤੀਆਂ ਨੇ ਗੱਲਾਂ, ਪਰ ਇਹ ਪਰਚਾ ਦਰਜ ਕਰਨਾ ਸਰਾਸਰ ਗਲਤ ਹੈ। ਹੁਣ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਸ ਮਾਮਲੇ 'ਚ ਕਾਂਗਰਸ ਨੂੰ ਜਿੱਤ ਮਿਲਦੀ ਹੈ ਜਾਂ ਫਿਰ ਸਰਕਾਰ ਆ ਜਿਹੜੀ ਇਸ ਤਰ੍ਹਾਂ ਦਬਦਬਾ ਬਣਾ ਕੇ ਵਿਰੋਧੀਆਂ ਦੇ ਉੱਤੇ ਰੱਖੇਗੀ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, A B C Punjab, Chandigarh.